हां ਅੱਜ ਸਟੇਸ਼ਨ ਤੇ ਤੁਸੀਂ ਆਇਓ ਜੀ ਕਿ ਮੇਨ ਮੋਟਿਵ ਲੈ ਕੇ ਆਇਆ ਸੀ ਹਾਂ ਦੇਖੋ ਅੱਜ ਆਪਾਂ ਸਟੇਸ਼ਨ ਦੇ ਉੱਤੇ ਜਿਹੜੇ ਜਥੇ ਆਪਾਂ ਸ਼ੰਭੂ ਜਾਂ ਹਰਿਆਣਾ ਪੰਜਾਬ ਦੇ ਬਾਡਰਾਂ ਤੇ ਭੇਜਣੇ ਆ ਉਹ ਬਾਡਰਾਂ ਵਾਸਤੇ ਕਿਉਂਕਿ ਸਾਰੇ ਪੰਜਾਬ ਦੀਆਂ ਜਥੇਬੰਦੀਆਂ ਨੇ ਆਪੋ ਆਪਣੀ ਢੰਗ ਨਾਲ ਫੈਸਲੇ ਕੀਤੇ ਆ ਵੀ ਲੰਬਾ ਅੰਦੋਲਨ ਚੱਲਣਾ ਵਾ ਸਾਡੀ ਜਥੇਬੰਦੀ ਨੇ ਸਾਰੇ ਜ਼ਿਲ੍ਹਿਆਂ 'ਚ ਆਪਦੇ ਫੈਸਲੇ ਕੀਤੇ ਆ ਤੇ ਇੱਥੇ ਅੰਮ੍ਰਿਤਸਰ ਜ਼ਿਲ੍ਹੇ ਨੇ ਵੀ ਫੈਸਲੇ ਕੀਤੇ ਆ ਵੀ 10 ਤਰੀਕ ਨੂੰ 20 ਨੂੰ ਤੇ 30 ਨੂੰ ਤਿੰਨ ਕੱਟ ਆਫ ਡੇਟਾਂ ਦਿੱਤੀਆਂ ਅੰਮ੍ਰਿਤਸਰ ਜ਼ਿਲ੍ਹੇ ਨੂੰ ਇੱਕ ਜਥਾ 10 ਨੂੰ 10 ਦਿਨ ਵਾਸਤੇ 20 ਨੂੰ ਤੇ 30 ਨੂੰ ਇਹ ਹਰ ਮਹੀਨੇ ਦੀਆਂ ਇਸੇ ਡੇਟਾਂ ਤੇ ਅੰਮ੍ਰਿਤਸਰ ਦੇ ਇਸ ਸਟੇਸ਼ਨ ਤੇ ਜਿੱਥੇ ਅਸੀਂ ਝੰਡਾ ਲਾਇਆ ਹੈਗਾ ਝੰਡਾ ਲਾਉਣ ਦਾ ਮਨੋਰਥ ਹੋਰ ਕੋਈ ਨਹੀਂ ਹੈ ਇੱਥੇ ਸਾਡੇ ਬੰਦੇ ਇਕੱਠੇ ਹੋ ਜਾ ਕਰਨੇ ਪੀ ਇੱਥੇ ਕੱਟ ਕਰ ਲਿਆ ਇਤੋਂ ਸਾਡਾ ਰਜਿਸਟਰ ਲੱਗਿਆ ਹੋਊਗਾ ਵੀ ਕਿਹੜੇ ਕਿਹੜੇ ਬੰਦੇ ਸਾਡੇ ਆ ਇਹ ਜਥੇ ਦੇ ਵਿੱਚ ਜਾ ਰਹੇ ਨੇ ਕੱਲ ਨੂੰ ਮਿਸਿੰਗ ਮਿਸ ਹੈਪਨਿੰਗ ਜਾਂ ਕੁਝ ਵੀ ਜਿਹੇ ਹੀ ਘਟਨਾ ਸਾਹਮਣੇ ਆਉਂਦੀ ਆ ਤੋਂ ਪਤਾ ਹੁੰਦਾ ਵੀ ਸਾਡੇ ਬੰਦੇ ਐਨੇ ਰੇਲਵੇ ਸਟੇਸ਼ਨ ਤੋਂ ਆ ਗੱਡੀਆਂ ਤੇ ਚੜ ਕੇ ਚੱਲ ਇੱਕ ਤਾਂ ਇਹ ਰੇਲਵੇ ਸਟੇਸ਼ਨ ਹੋਊ ਇੱਕ ਬਿਆਸ ਹੋਊਗਾ ਕੁਝ ਉਧਰ ਨੇੜੇ ਲੱਗਦੇ ਇਲਾਕੇ ਇਹ ਦੋ ਥਾਵਾਂ ਤੋਂ ਸਾਡੇ ਜਥੇ 10 20 ਤੇ ਤੀਨ ਨੂੰ ਚੜਿਆ ਕਰਨਗੇ ਇਹਦਾ ਸਟੇਸ਼ਨ ਦਾ ਜਾਇਜ਼ਾ ਲੈਣ ਨੂੰ ਐਸੀ ਸਟੇਸ਼ਨ ਮਾਸਟਰ ਨੂੰ ਮਿਲਣਾ ਕੁਝ ਗੱਡੀਆਂ ਜਿਹੜੀਆਂ ਆ ਸਾਡੀਆਂ ਸ਼ਾਇਦ ਰਾਜਪੁਰੇ ਨਹੀਂ ਖਲੋਂਦੀਆਂ ਉਹਦੀ ਜਾਣਕਾਰੀ ਲੈ ਲੈਣੀ ਆਪਾਂ ਇੱਕ ਤਾਂ ਕਿ ਉਹ ਕਿਹੜੀਆਂ ਗੱਡੀਆਂ ਨਹੀਂ ਖਲੋਂਦੀਆਂ ਤੇ ਤੁਹਾਡੇ ਮਾਦਮ ਨਾਲ ਗਾਂ ਪੇਛਦਾਂਗੇ ਪਰ ਅੱਗੇ ਟਟੜ ਵਾਲੇ ਤੋਂ ਜਾਂਦੇ ਸੀਗੇ ਕਿਸਾਨ ਉਹਨਾਂ ਕਰਕੇ ਟੱਲੇ ਆ ਥੋੜੀ ਪੈ ਗਈ ਕੀ ਹੋਇਆ ਕੀ ਪਹਿਲੋ ਪੀਸੀ ਹੋ ਲੈਣ ਤੋਂ ਭਾਈ ਫਿਰ ਆਪਾਂ ਗਾਂ ਕਰ ਲਈ ਜੀ ਤੋਂ ਇਸ ਕਰਕੇ ਇੱਕ ਤਾਂ ਦੂਸਰਾ ਹੈਗਾ ਬੱਸਾਂ ਰਹੀਂ ਜਿੰਨਾਂ ਨੇ ਜਾਣਾ ਮਾ 골ਡਨ ਗੇਟ ਠੀਕ ਹੈ ਜੀ ਜੰਡੇਆਲਾ ਗੁਰੂ ਦੇ ਲਾਗੇ ਟੋਲ ਪਲਾਜ਼ਾ ਤੇ ਇੱਕ ਬਿਆਸ ਬਸ ਅੱਡਾ ਇਹ ਤਿੰਨ ਸਥਾਨ ਹੋਣਗੇ ਉੱਥੋਂ ਸਾਡੇ ਬੰਦੇ ਉਧਰੇ ਬਾਕੀ ਜਿਹੜੇ ਕੱਥੂ ਨੰਗਲੋਂ ਆਉਣ ਵਾਲੇ ਉਹ ਕੱਥੂ ਨੰਗਲ ਇਕੱਠੇ ਹੋਇਆ ਕਰਨਗੇ ਟੋਲ ਪਲਾਜ਼ੇ ਤੇ ਉੱਥੇ ਵੀ ਤਾਂ ਮਜੀਠੇ ਵਾਲੇ ਮਜੀਠੇ ਬਸ ਇਸੇ ਤਰ੍ਹਾਂ ਅੰਮਰਸਾ ਜ਼ਿਲ੍ਹੇ ਦੇ ਤੇ ਸਾਰੇ ਟਰਾਂਸਪੋਰਟਰਾਂ ਨੂੰ ਸਾਡੀ ਤੁਹਾਡੇ ਮਾਦਮ ਨਾਲ ਅਪੀਲ ਆ ਵੀ ਜਿਹੜੇ ਸ਼ੰਭੂ ਤੇ ਜਾਂ ਹਰਿਆਣੇ ਦੇ ਬਾਰਡਰਾਂ ਤੇ ਕਿਸਾਨ ਜਾਂਦੇ ਨੇ ਬਾਈ ਉਹਨਾਂ ਕੋਲੇ ਟਿਕਟਾਂ ਉਹਨਾਂ ਨੇ ਪਹਿਲਾਂ ਵੀ ਮੰਤਕ ਕੀਤੀ ਸੀ ਨਾ ਲਈਆਂ ਜਾਣ ਠੀਕ ਹੈ ਜੀ ਕਿਉਂਕਿ ਅੰਦੋਲਨ ਦੇ ਵਿੱਚ ਇਹ ਟਰਾਂਸਪੋਰਟਾਂ ਦੀ ਹਮਾਇਤ ਵਿੱਚ ਬਹੁਤ ਸਾਰਿਆਂ ਦੇ ਫੋਨ ਵੀ ਸਾਨੂੰ ਆਏ ਸੀ ਔਰ ਅਸੀਂ ਆਪਣੇ ਕਿਸਾਨਾਂ ਨੂੰ ਵੀ ਅਪੀਲ ਕਰਦੇ ਵੀ ਹਰੇਕ ਬੱਸ ਦੇ ਵਿੱਚ 5-7 ਬੰਦੇ 10 ਇੰਨੇ ਕੀ ਚੜਨੇ ਚਾਹੀਦੇ ਆ ਉਹਨਾਂ ਦਾ ਕੰਮoverline ਵੀ ਚੱਲਦਾ ਰਿਹਾ ਸਾਡਾ ਕੰਮ ਵੀ ਚੱਲਦਾ ਰਹੇ ਤਾਂ ਇਸ ਕਰਕੇ ਇਹਦੋਂ ਵੀ ਆ ਵੀ ਹਰ ਇੱਕ ਗੱਡੀ ਇੱਕ ਗੱਡੀ ਵਿੱਚ ਜ਼ਿਆਦਾ ਨਾ ਚੜੇ ਜਾਣ ਵੀ ਆਮ ਯਾਤਰੀ ਨੂੰ ਨੁਕਸਾਨ ਕੋਈ ਬਾੜਾ ਨਾ ਹੋਵੇ ਨਹੀਂ ਹਰੇਕ ਗੱਡੀ ਦੇ ਵਿੱਚ ਜੇ ਕੋਈ 50 100 ਬੰਦਾ ਬੈਜੂਗਾ ਤੇ ਇੰਨੀ ਕ ਅਡਜਸਟਮੈਂਟ ਹੁੰਦੀ ਆ ਰੇਲ ਗੱਡੀ ਦੇ ਵਿੱਚ ਕੋਈ ਕਿਸੇ ਨੂੰ ਮਸਲਾ ਨਹੀਂ ਹੁੰਦਾ ਇੱਕ ਤਾਂ ਇਹ ਸਾਡੀ ਅਪੀਲ ਹੈਗੀ ਆ ਦੂਸਰਾ ਅੱਜ ਜਿਹੜਾ ਕੇਂਦਰ ਦਾ ਫੈਸਲਾ ਸੀਏ ਦਾ ਅਨਾਉਂਸਮੈਂਟ ਹੋਈ ਆ ਸਾਨੂੰ ਇਹ ਲੱਗਦਾ ਵਾ ਵੀ ਦੇਖੋ ਜੇ ਮੋਦੀ ਸਰਕਾਰ ਨੂੰ ਆਪਣੇ ਵਿਕਾਸ ਦੇ ਉੱਤੇ ਯਕੀਨ ਹੁੰਦਾ ਕਿ ਅਸੀਂ ਹਕੀਕੀ ਵਿਕਾਸ ਕਿਸਾਨ ਲਈ ਮਜ਼ਦੂਰ ਲਈ ਵਪਾਰੀ ਲਈ ਬਰਜਗਾਰ ਲਈ ਆਮ ਲੋਕਾਂ ਲਈ ਕੀਤਾ ਕਿ ਉਹਨਾਂ ਨੂੰ ਲਕਸ਼ਣ ਤੋਂ ਥੋੜੇ ਦਿਨਾਂ ਬਾਅਦ ਕੋਈ ਵੀ ਨਵੀਂ ਚੀਜ਼ ਲਿਆਉਣ ਦੀ ਲੋੜ ਨਹੀਂ ਸੀ ਹੈਗੀ ਇੱਕ ਤਾਂ ਇਹ ਕਿਸਾਨ ਅੰਦੋਲਨ ਨੂੰ ਡੀਰੀਲ ਕਰ ਲਈ ਵੀ ਕਿਸਾਨ ਅੰਦੋਲਨ ਦਾ ਦਬਾਅ ਇੰਨਾ ਸਮੱਸਿਆਵਾਂ ਨੂੰ ਲੱਗ ਰਹੀ ਵੀ ਅਸੀਂ ਜਿੱਤ ਨਹੀਂ پا ਰਹੇ ਦੂਸਰਾ ਜਿਹੜਾ ਮਾਨਯੋਗ ਸੁਪਰੀਮ ਕੋਰਟ ਦੇ ਵਿੱਚ ਇਲੈਕਟੋਰਲ ਬਾਉਂਡ ਦਾ ਜਿਹੜਾ ਮੁੱਦਾ ਚੱਲ ਰਿਹਾ ਵਾ ਵੀ ਜਿਹਦੇ 'ਚ ਜਿੰਨੀਆਂ ਵੀ ਸਿਆਸੀ ਪਾਰਟੀਆਂ ਨੂੰ ਕਿਸੇ ਕੰਪਨੀਆਂ ਨੇ ਕਿਸੇ ਲੋਕਾਂ ਨੇ ਜਿਹੜੇ ਵੀ ਲੋਕ ਨੇ ਉਹਨਾਂ ਨੇ ਫੰਡਿੰਗ ਜਿਹੜੀ ਕੀਤੀ ਆ ਯਾਨੀ ਉਹਨੂੰ ਜਨਤਕ ਕਰਨ ਦਾ ਦਬਾਅ ਫੁੱਲ ਫਲੱਡ ਹੈਗਾ ਚੱਲ ਇਹ ਚ ਕੋ ਵੱਡੀ ਗੱਲ ਨਹੀਂ ਵੀ ਜਿਨ੍ਹਾਂ ਨੇ ਫੰਡਿੰਗ ਕੀਤਾ ਉਹਨਾਂ ਦੇ ਨਾਂ ਆਜਣੇ ਚਾਹੀਦੇ ਉਹ ਮੁੱਦਾ ਵੀ ਇਸ ਵੇਲੇ ਪੂਰੇ ਜੋਰ ਨਾਲ ਚੱਲ ਰਿਹਾ ਅਣੀ ਉਹਨੂੰ ਵੀ ਡੀਰੇਲ ਕਰ ਲਈ ਇਹ ਮੁੱਦਾ ਵਿੱਚ ਵਾੜਿਆ ਗਿਆ ਦੇਖੋ ਇਹ ਠੀਕ ਹੈ ਜੋ ਕੁਝ ਚਾਹੇ ਬੰਗਲਾਦੇਸ਼ ਆ ਚਾਹੇ ਅਫਗਾਨਿਸਤਾਨ ਆ ਤੇ ਚਾਹੇ ਪਾਕਿਸਤਾਨ ਆ ਉੱਥੇ ਜਿਹੜੀਆਂ ਘਟ ਗਿੰਤੀਆਂ ਨੇ ਉਹਨਾਂ ਨਾਲ ਬਾਈ ਜ਼ਬਰਦਸਤ ਹੋਇਆ ਇਹ ਗੱਲ ਮੰਨਣ ਤੋਂ ਕੋਈ ਇਨਕਾਰ ਨਹੀਂ ਹੈਗਾ ਹਰਕਨਾ ਉਹ ਉਹਨਾਂ ਤੋਂ ਦੀਆਂ ਸਰਕਾਰਾਂ ਕੱਟ ਗਿਣਤੀਆਂ ਨੂੰ ਇਨਸਾਫ ਦੇਣ ਦੇ ਵਿੱਚ ਨਾ ਕਾਮਯਾਬ ਰਹੀਆਂ ਇਹ ਚ ਕੋਈ ਰੌਲਾ ਨਹੀਂ ਹੈਗਾ ਜਿਹੜੀ ਪਾਕਿਸਤਾਨ ਦੇ ਵਿੱਚ ਕੱਟ ਗਿਣਤੀਆਂ ਦੀ ਆਬਾਦੀ 47 ਸੀਗੀ ਸ਼ਾਇਦ ਉਹ ਬਹੁਤ ਘਟੀ ਹੈਗੀ ਆ ਇਹ ਸੱਚ ਆ ਬੰਗਲਾਦੇਸ਼ ਚ ਪਰ ਦੇਖੋ ਜੇ ਉਹਨਾਂ ਮੁਲਕਾਂ ਦੇ ਵਿੱਚ ਕੱਟ ਗਿਣਤੀਆਂ ਨਾਲ ੱਤਕਾ ਹੋਇਆ ਜਬਰ ਹੋਇਆ ਉਹਨਾਂ ਉਹ ਪੂਰੀ ਦੁਨੀਆ ਦੇ ਵਿੱਚ ਇਸ ਗੱਲੋਂ ਬਦਨਾਮ ਨੇ ਪਰ ਸਾਡਾ ਮੁਲਕ ਇੱਕ ਧਰਮ ਨਿਰਪੱਖ ਮੁਲਕ ਹੈਗਾ ਠੀਕ ਹੈ ਜੀ ਔਰ ਇੱਥੇ ਇਹ ਇਹ ਰਾਜਾਂ ਦਾ ਸਮੂਹ ਹੈਗਾ ਸਾਨੂੰ ਉਹਨਾਂ ਦੇ ਆਧਾਰ ਤੇ ਅਸੀਂ ਆਪਣੀਆਂ ਕਟ ਗਿਣਤੀਆਂ ਨਾਲ ਕੋਈ ਜਿਹਹਾ ਫੈਸਲਾ ਕਰੀਏ ਜਿਹੜਾ ਨੁਕਸਾਨ ਦੇ ਐਗਜ਼ਾਮਪਲ ਲਈ ਫਿਰ ਅਸੀਂ ਬੰਗਲਾਦੇਸ਼ ਪਾਕਿਸਤਾਨ ਜਾਂ ਅਫਗਾਨਿਸਤਾਨ ਦਾ ਨਾਮ ਲਈਏ ਠੀਕ ਨਹੀਂ ਹੈਗਾ ਅਸੀਂ ਦੁਨੀਆ ਦੇ ਵਿੱਚ ਆਪਣੀਆਂ ਲੋਕਤੰਤ੍ਰਿਕ ਕਦਰਾਂ ਕੀਮਤਾਂ ਵਾਸਤੇ ਜਾਣੇ ਜਾਂਦੇ ਹਾਂ ਸਾਨੂੰ ਆਪਣੇ ਮੁਲਕ ਦੇ ਸੰਵਿਧਾਨ ਤੇ ਜਿਹੜਾ ਸੰਵਿਧਾਨ ਹਰ ਇੱਕ ਨਾਗਰਿਕ ਨੂੰ ਆਪਣੇ ਮੌਲਿਕ ਅਧਿਕਾਰਾਂ ਦਾ ਹੱਕ ਦਿੰਦਾ ਹੈਗਾ ਜਿੱਥੇ ਉਹਨੇ ਇਹਨਾਂ ਤੋਂ ਤੰਗ ਹੋ ਕੇ ਪਰ ਹਿੰਦੁਸਤਾਨ ਵਿੱਚ ਚਾਹੇ ਲੋਕਾਂ ਨੂੰ ਨਾਗਰਿਕਤਾ ਦੇਣ ਦਾ ਫੈਸਲਾ ਕੀਤਾ ਉੱਥੇ ਮੁਸਲਮਾਨਾਂ ਬਾਰੇ ਵੀ ਸੋਚ ਲੈਂਦੇ ਕੀ ਵੱਡਾ ਮਸਲਾ ਸੀ ਮੈਨੂੰ ਲੱਗਦਾ ਕੋਈ ਰੌਲਾ ਹੋਣਾ ਸੀ ਫਿਰ ਵੀ ਜਿਹੜਾ ਨੋਟੀਫਿਕੇਸ਼ਨ ਹੋਇਆ ਵਾ ਇਹਨੂੰ ਪੜ ਕੇ ਹੀ ਅਸਲ ਪ੍ਰਤੀਕਿਰਿਆ ਉਹਦੇ ਬਾਰੇ ਕੀ ਬੋਲਿਆ ਸੀ ਦੱਸ ਸਕਦੇ ਆ ਪਰ ਸ਼ੁਰੂਆਤ 'ਚ ਸਾਨੂੰ ਜੋ ਨਜ਼ਰ ਆਇਆ ਇਹ ਇਹ ਸੀਗਾ ਕਿ ਇਹ ਕਿਸਾਨ ਅੰਦੋਲਨ ਦੇ ਦਬਾਅ ਹੇਠ ਹੁਣ ਹੁਣ ਜਿਵੇਂ ਤੁਸੀਂ ਦੇਖੋ ਪਹਿਲਾਂ ਤਾਂ ਚੌਨਜਾਪ ਤਾ ਫਰ ਵੀ ਦੇ ਖੇਤ ਚ ਲੱਗ ਜਾਣਾ ਮਾਰਚ ਦੇ ਪਹਿਲੇ ਹੁਣ ਚੌਨਜਾਪ ਤੱਕ ਖਿੱਚਿਆ ਜਾ ਰਿਹਾ ਹੈ ਇਹ ਗਰ ਤੀਜਾ ਹਮਲਾ ਫਿਰ ਭਾਰਤ ਦੇ ਲੋਕਤੰਤਰ ਤੇ ਆ ਵੀ ਜਿਵੇਂ ਜਿਹੜਾ ਸਾਡਾ ਨਿਰਪੱਖ ਲਕਸ਼ਣ ਕਮਿਸ਼ਨ ਸੀ ਜਿਵੇਂ ਉਹਦੀ ਚੋਣ ਹੁੰਦੀ ਸੀ ਵੀ ਮਾਨਯੋਗ ਪ੍ਰਧਾਨ ਮੰਤਰੀ ਜੀ ਵਿਰੋਧੀ ਧਿਰ ਦਾ ਲੀਡਰ ਤੇ ਇੱਕ ਸੁਪਰੀਮ ਕੋਰਟ ਦੀ ਸਪਾਰਸ਼ ਹੁੰਦੀ ਸੀ ਹੁਣ ਸੁਪਰੀਮ ਕੋਰਟ ਨੂੰ ਪਿੱਛੇ ਖਿੱਚਿਆ ਜਾ ਰਿਆ ਸੀ ਜੀ ਇਹਨੂੰ ਵੀ ਉਹਨਾਂ ਦਾ ਬੰਦਾ ਨਿਕਲ ਜਾਵੇ ਇੱਕ ਪ੍ਰਧਾਨ ਮੰਤਰੀ ਜੀ ਦੀ ਵੋਟ ਹੋਵੇ ਇੱਕ ਉਹਨਾਂ ਦੇ ਕਾਨੂੰਨ ਮੰਤਰਾਲੇ ਦੀ ਵੋਟ ਹੋਵੇ ਤੇ ਇੱਕ ਵਿਰੋਧੀ ਤੇ ਉਹਦਾ ਮਤਲਬ ਦੋ ਵੋਟਾਂ ਸਰਕਾਰ ਦੀਆਂ ਹੋਣਗੀਆਂ ਤਾਂ ਆਪਦੀ ਮਰਜ਼ੀ ਦਾ ਕੋਈ ਲਕਸ਼ਣ ਕਮਿਸ਼ਨ ਚੋਲਣਗੇ ਇੱਕ ਖਤਰਾ ਵੀ ਦੇਸ਼ ਦੇ ਸਾਹਮਣੇ ਖੜਾ ਨਜ਼ਰ ਆ ਰਿਹਾ ਤੋਂ ਮੈਨੂੰ ਲੱਗਦਾ ਪੇ ਦੇ ਨਾਲੋਂ ਪ੍ਰਧਾਨ ਮੰਤਰੀ ਦੀ ਯਤਨ ਕਰਨ ਪਹਿਲੇ ਅੰਦੋਲਨ ਦੇ ਵਿੱਚ ਵੀ ਅੱਗੇ ਆਏ ਸੀਗੇ ਔਰ ਉਹਨਾਂ ਨੇ ਖੁਦ ਆ ਕੇ ਅੰਦੋਲਨ ਦੀਆਂ ਮੰਗਾਂ ਮੰਨੀਆਂ ਸੀ ਹੁਣ ਆਪਸ਼ਨ ਉਹਨਾਂ ਕੋਲੇ ਅੱਜ ਵੀ ਹੈਗੀ ਆ ਵੀ ਅੱਗੇ ਆਉਣ ਅੰਦੋਲਨ ਦੀਆਂ ਮੰਗਾਂ ਮੰਨ ਲੈਣ ਨਹੀਂ ਤਾਂ ਬਾਈ ਅਸੀਂ ਫੈਸਲਾ ਕਰ ਲਿਆ ਵੀ ਇਹ ਅੰਦੋਲਨ ਹੋ ਲੰਮਾ ਚੱਲੂ ਕਹ ਦੇ ਵਾਸਤੇ ਰੇਲਾ ਰਹੀ ਬੱਸਾ ਰਹੀ ਤ ਆਪਣਾ ਸੰਦ ਸਮਾਨ ਰਾਈ ਚੱਲੂਗਾ ਐਤਕੀ ਜਿਹੜਾ ਵਾ ਦੇਖੋ ਟਰੈਕਟਰ ਟਰਾਲੀਆਂ ਉੱਥੇ ਖੜੇ ਨੇ ਹਜ਼ਾਰਾਂ ਟਰੈਕਟਰ ਟਰਾਲੀਆਂ ਨੇ ਠੀਕ ਆ ਪੰਜਾਬ ਦੇ ਬਹੁਤ ਨਜ਼ਦੀਕ ਇਹ ਮੋਰਚਾ 2.50 ਕਿਲੋਮੀਟਰ ਦੇ ਵਿੱਚ ਹੈਗਾ ਹੁਣ ਐਰ ਕੀ ਉਹਨਾਂ ਵਿਕਲਾਂ ਦੀ ਲੋੜ ਨਹੀਂ ਹੈਗੀ ਸਾਨੂੰ ਅਸੀਂ ਭਾਈ ਇਸ ਤਰੀਕੇ ਨਾਲ ਜਾਵਾਂਗੇ ਹਾਂ ਜਦੋਂ ਸਰਕਾਰ ਦਿੱਲੀ ਜਾਣ ਲਈ ਰਾਹ ਖੋਲੂਗੀ ਉਦੋਂ ਅਸੀਂ ਦਿੱਲੀ ਨੂੰ ਵਧਾਂਗੇ ਅਗਲੀ ਗੱਲ ਹੈਗੀ ਵੀ ਹੁਣ ਗਰਮੀਆਂ ਆ ਗਈਆਂ ਉਹਦੇ ਵਾਸਤੇ ਸਾਡੇ ਕਿਸਾਨ ਮਜ਼ਦੂਰ ਵੀਰ ਪੱਖੇ ਲੈ ਕੇ ਜਾਣ ਦੇਖੋ ਟਰੈਕਟਰ ਟਰਾਲੀ ਤੇ ਹਵਾ ਚਾਹੀਦੀ ਆ ਤਰਪਾਲਾਂ ਚੱਕ ਕੇ ਹਰੀ ਰੰਗ ਦੀ ਜਾਲੀ ਚਾਹੀਦੀ ਆ ਮੱਖਰ ਜਾਲੀ ਪੈਣੀ ਆ ਮੱਛਰ ਦਾਵਾ ਆਟੋਮੋਸ ਹੋਰ ਕੋਈ ਚੀਜ਼ਾਂ ਸਾਡੇ ਬੰਦੇ ਵਰਤ ਲੈਂਦੇ ਹੁੰਦੇ ਆ ਗਰਮੀਆਂ ਦਾ ਸਾਰਾ ਸਾਜ ਉਸਮਾਨ ਸਾਨੂੰ ਖੜਨਾ ਚਾਹੀਦਾ ਔਰ ਦੂਜਾ ਅਸੀਂ ਕੇਜਰੀਵਾਲ ਜੀ ਨੂੰ ਜਿਹੜੇ ਸੁਪਰੀਮੋ ਨੇ ਆ ਆਮ ਆਦਮੀ ਪਾਰਟੀ ਦੇ ਉਹਨਾਂ ਦੀ ਪੰਜਾਬ 'ਚ ਚੱਲਦੀ ਆ ਬਾਈ ਸਾਡੇ ਪੰਜਾਬ ਵਾਲਿਆਂ ਦੀ ਚੱਲਦੀ ਨਹੀਂ ਹੈਗੀ ਉਹਨਾਂ ਨੂੰ ਕਹਿੰਨੇ ਆਂ ਵੀ ਦਿੱਲੀ ਦੇ ਵਿੱਚ ਤਾਂ ਸਾਨੂੰ ਬਾਈ ਬਿਜਲੀ ਦੀ ਕੋਈ ਸਮੱਸਿਆ ਨਹੀਂ ਆਈ ਪਰ ਪੰਜਾਬ ਦੇ ਵਿੱਚ ਸਮੱਸਿਆ ਆ ਰਹੀ ਆ ਜਿਹੜੇ ਭਾਈ ਉੱਥੇ ਟਰਾਂਸਫਾਰਮ ਨੇ ਬਹੁਤ ਛੋਟੇ ਨੇ ਜੇ ਪੰਜਾਬ ਸਰਕਾਰ ਕਹਿੰਦੀ ਆ ਵੀ ਸਿੱਖ ਕਿਸਾਨਾਂ ਦੇ ਨਾਲ ਆ ਉੱਥੇ ਸਾਰੇ ਬਾਡਰਾਂ ਤੇ ਵੱਡੇ ਟਰਾਂਸਫਾਰਮ ਖਾਏ ਜਾਣ ਔਰ ਬਿਜਲੀ ਦੀ ਸਪਲਾਈ ਨਿਰਵਿਘਨ ਜਿਹੜੀ ਉੱਥੇ ਦਿੱਤੀ ਜਾਵੇ ਜੜੀ ਸ਼ੰਭੂ ਚੌਂਕੀ ਆ ਉਹ ਭਾਈ ਤਾਰ ਨਹੀਂ ਲੱਗਣ ਦਿੰਦੇ ਸਾਡੇ ਬੰਦਸ ਵਾਲੇ ਵਿਚਾਰੇ ਦਾ ਕਿ ਕਸੂਰ ਆ ਸਰਕਾਰ ਦੇ ਆਰਡਰ ਹੋਣਗੇ ਉਹ ਟਰਾਂਸਫਾਰਮ ਨੂੰ ਵੱਡਾ ਕੀਤਾ ਜਾਵੇ ਤੋ ਤੇ ਵੱਡਾ ਟਰਾਂਸਫਾਰਮ ਜਾਂ ਸਪੈਸ਼ਲ ਟਰਾਂਸਫਾਰਮ ਬਾਡਰਾਂ ਤੇ ਰੱਖੇ ਜਾਣ ਤਾਂ ਜੋ ਕਿਸਾਨਾਂ ਨੂੰ ਬਿਜਲੀ ਸਪਲਾਈ ਦੀ ਕੋਈ ਰੌਲਾ ਸਾਨੂੰ ਦਿੱਲੀ 'ਚ ਬਿਜਲੀ ਸਪਲਾਈ ਦੀ ਕੋਈ ਸਮੱਸਿਆ ਨਹੀਂ ਸੀ ਹਾਜੇ ਕੁਝ ਹਰਿਆਣੇ ਦਾ ਇਲਾਕਾ ਸੀ ਕੁਝ ਦਿੱਲੀ ਦਾ ਇਲਾਕਾ ਸੀ ਪਰ ਪੰਜਾਬ ਦੇ ਵਿੱਚ ਬਿਜਲੀ ਸਪਲਾਈ ਦੀ ਜਿਹੜੀ ਸਰਕਾਰ ਦਾਵਾ ਠੋਕ ਰਹੀ ਆ ਵੀ ਅਸੀਂ ਕਿਸਾਨਾਂ ਦੇ ਨਾਲ ਉਹਨਾਂ ਦੇ ਵਿਚਾਰ ਰਹੀ ਆ ਚਲ ਗਾਂ ਉਹਨਾਂ ਨੂੰ ਜੇ ਪਹਿਲੋਂ ਨਹੀਂ ਪਤਾ ਲੱਗਾ ਤਾਂ ਅਸੀਂ ਹੁਣ ਉਹਨਾਂ ਨੂੰ ਕਹਿੰਨੇ ਮਾਨਜੁਕ ਮੁੱਖ ਮੰਤਰੀ ਨੂੰ ਕੇਜਰੀਵਾਲ ਜੀ ਨੂੰ ਤਾਂ ਜਾਦਾ ਕਹਿੰਨੇ ਵੀ ਉਹਨਾਂ ਦੀ ਜ਼ਿਆਦਾ ਪੁੱਗਦੀ ਭਾਈ ਇੱਥੇ ਵੀ ਉਹ ਫੈਸਲਾ ਕਰਕੇ ਉੱਥੇ ਬਿਜਲੀ ਦੀ ਸਪਲਾਈ ਸਾਰੇ ਬਾਰਡਰਾਂ ਤੇ ਪੱਕੀ ਕਰ ਦੇਣ ਤਾਂ ਉਹਦਾ ਸਾਰੇ ਸਾਰਿਆਂ ਨੂੰ ਫਾਇਦਾ ਹੋ ਜੇ ਇਹ ਕੇਵੀ ਅਪੀਲ ਕਰਨੀ ਸੀ ਤੋਂ ਇਸ ਕਰਕੇ ਹੁਣ ਅੰਦੋਲਨ ਲੰਮਾ ਚੱਲਣਾ ਵਾ ਤਗੜਾ ਚੱਲਣਾ ਵਾ ਇਸ ਕਰਕੇ ਸਾਰਿਆਂ ਨੂੰ ਪਈ ਅਪੀਲ ਆ ਵੱਧ ਤੋਂ ਵੱਧ ਗਿਣਤੀ ਵਿੱਚ ਹਰ ਪਿੰਡ ਦੇ ਵਿੱਚ ਟ੍ਰੈਕਟਰ ਟਾਲੀ ਖਲੋਵੇ ਅਰੇ ਇਹ ਅੰਦੋਲਨ ਪੱਕਾ ਸਾਨੂੰ ਆਸ ਹੈ ਤੁਸੀਂ ਜਿੱਤਾਂਗੇ ਇਹਦਾ ਸਮਾਂ ਬਾਉਂਡ ਨਹੀਂ ਕੀਤਾ ਜਾ ਸਕਦਾ ਵੀ ਕਦੋਂ ਜਿੱਤਾਂਗੇ ਜਿੰਨਾ ਚਿਰ ਚੱਲੂਗਾ ਵੇ ਇਸੇ ਅੰਦੋਲਨ ਲੜਾਂਗੇ